ਇਹਦੇ ਮੂਹਰਲੇ ਕੈਮਰੇ ਤੇ ਵੀ ਹੋ ਜਾਂਦਾ, ਆਪਾਂ ਨੂੰ ਪਤਾ ਹੀ ਨਹੀਂ ਸੀ।
ਹਾਂ, ਪਤਾ ਹੀ ਨਹੀਂ ਯਾਰ ਆਪਾਂ।
ਆ ਤੇਰਾ ਮੂੰਹ ਹੋਰ ਹੀ
ਆਪਾਂ ਯਾਰ ਹੁਣ Ground 'ਚ ਚੱਲੇ ਬਸ ਹੁਣ।
ਹੈ।
ਓਏ ਆ ਗਏ Ground 'ਚ ਬਈ।
ਬੈਠੇ ਆ ਮੁੰਡੇ। ਭੱਜੇਗਾ ਲਾਏਗਾ ਕਿਹੜੇ?
ਹਾਂ, ਭੱਜਿਆ ਤਾਂ ਕਿੱਥੇ ਜਾਣਾ, ਹੌਲੀ ਹੌਲੀ ਤੁਰੇ ਜਾਵਾਂ, ਜਿਵੇਂ ਉਹ ਤੁਰਿਆ ਜਾਂਦਾ ਉਵੇਂ ਤੁਰੇ ਜਾਵਾਂ।
ਕਿਵੇਂ ਹੈਰੀ ਵਾਂਗੂ?
ਹੋਰ ਉੱਤੋਂ ਦੀ ਕਿਹੜਾ ਲਿਆ।
ਅੱਜ ਇਹਨਾਂ ਨਾਲ ਭੱਜ ਕੇ ਵੇਹਨੇ ਆ, ਕੁਛ ਨਹੀਂ ਹੁੰਦਾ।
ਭੱਜ ਲੈ।
ਹੈ?
ਤੂੰ ਭੱਜ ਲਈ, ਮੈਂ ਤੁਰਿਆ ਜਾਊਂ ਤੇਰੇ ਨਾਲ ਆਇਆ ਕਰੂ।
ਨਹੀਂ ਨਹੀਂ ਲੈ, ਤੂੰ ਮੇਰੇ ਨਾਲ ਕਿਵੇਂ ਤੁਰ ਪਏਗਾ? ਮੈਂ ਤਾਂ ਤੇਥੋਂ ਮੂਹਰੇ ਲੰਘ ਜੂ ਭੱਜਦਾ ਹੋਇਆ। ਤੂੰ ਵੀ ਭੱਜੀ ਜਾਏਗਾ।
ਹੋਰ ਯਾਰ, ਤੂੰ ਵੀ ਭੱਜ ਲਈ।
ਭੱਜੇਗਾ?
ਭੱਜ ਲਾਂਗੇ ਯਾਰ।
ਚੱਲ ਠੀਕ ਆ। ਓਏ ਨੀਕਰ ਝੱਗਾ ਦੇ ਇਹਦੇ ਪਾਉਣ।
ਨਾ ਭਰਾ,
ਕੀ ਸੋਚਦਾ?
ਉਹ ਨਹੀਂ ਸੋਚਦੇ ਭਰਾ, ਉਹ ਹੀ ਖੜੇ ਆ।
ਤੂੰ ਹੀ ਖੜਾ ਵੜਨਾ ਨਹੀਂ Ground 'ਚ।
ਆ ਪੇਪਰ।
ਹੈਲੋ ਕਰ ਲਾ।
ਹੈਲੋ,
ਆੜੀ ਆ ਤੇਰੇ। ਚੱਲ ਭੱਜ ਫਿਰ।
ਆ ਜਾ, ਉਹ ਜਾਂਦੇ ਤੇਰੇ।
ਉਹ ਸਰਪੰਚਾਂ ਦਾ ਰਲ ਉਹਦੇ ਨਾਲ। ਭੱਜ ਲਾ। ਆ ਠੀਕ ਆ, ਭੱਜ ਕੇ ਰਲ ਜਾ। ਉਹ ਨੀਕਰ ਝੱਗਾ ਦਾ ਪਾ ਲੈਂਦਾ।
ਜਦੋਂ ਗੜੇ ਗੁੜੇ ਲਾ ਲਓ।
ਭੱਜੇਗਾ ਫਿਰ?
ਆਇਆ ਆਇਆ ਆਇਆ, ਚੱਲਦੇ ਹਾਂ।
ਓ ਯਾਰ ਬੂਟ ਵੀ ਨਹੀਂ ਪਾ ਕੇ ਆਇਆ ਤੂੰ ਤਾਂ ਓਏ।
ਚੱਪਲਾਂ ਜੀ ਤਾਂ ਭੱਜਿਆ
ਬੱਲੇ।
ਸਾਰੇ ਬੂਟ ਪਾ ਕੇ ਭੱਜਦੇ, ਤੂੰ ਕੱਲਾ ਚੱਪਲਾਂ ਪਾ ਕੇ ਆ ਗਿਆ।
ਓ ਯਾਰ ਤੁਸੀਂ ਫੇਰ ਮੂਹਰੇ ਲੰਘ ਗਏ। ਖੜ ਜੋ।
ਇਹਦਾ ਫਰੇਮ ਸੈੱਟ ਕਰ ਰਿਹਾ ਇਹ ਡਾਇਰੈਕਟਰ ਸਾਹਿਬ।
ਹਾਂ, ਕੀ ਹੋ ਗਿਆ?
ਕੁਛ ਨੀ, ਸਾਹ ਤਾਂ ਚੜਿਆ ਨਹੀਂ ਅਜੇ।
ਸਾਹ ਤਾਂ ਨਹੀਂ ਚੜਿਆ? ਨਹੀਂ ਫਿਰ ਐਂ ਕਰ, ਫੁੱਲ ਤੇਜ਼ ਭੱਜ ਉਧਰ ਨੂੰ।
ਨਹੀਂ, ਇਹ ਤਾਂ ਦਮ ਚੜ ਜੂ ਮੇਰਾ,
ਇੱਧਰ ਨੂੰ ਮੂੰਹ ਕਰਕੇ ਦੱਸਿਆ ਕਰ।
ਮੇਰਾ ਦਮ ਚੜ ਜੂ ਇੱਧਰ।
ਭੱਜ ਕੇ ਵੱਜ, ਫੁੱਲ ਤੇਜ਼ ਭੱਜ, ਫੁੱਲ ਹੋਰ ਤੇਜ਼, ਓਏ ਹੋਰ ਤੇਜ਼ ਹੋ ਜਾ, ਹੋ ਜਾ, ਹੋ ਜਾ, ਹੋਰ ਤੇਜ਼। ਸਿੱਧਾ ਨਾ ਲੰਘ ਜੀ, ਤੇਜ਼ ਹੋ, ਤੇਜ਼ ਭੱਜ, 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 ਬਸ। ਨੀਵੀਂ ਪਾਲਾ, ਸਿੱਧਾ ਹੋਇਆ ਕਰ ਤਾਂ ਨੂੰ ਖੜਾ, ਹੌਲੀ।
ਦਮ ਤਾਂ ਨਹੀਂ ਚੜਿਆ?
ਦਮ ਤਾਂ ਨਹੀਂ ਚੜਿਆ ਹਜੇ।
ਹੈ?
ਦਮ ਨਹੀਂ ਚੜਿਆ।
ਉਦੋਂ ਤਾਂ ਹੀ ਚੜ ਗਿਆ, ਝੂਠ ਬੋਲਣ ਲੱਗ ਗਿਆ।
ਉਹ ਉੱਥੇ ਉਹ ਇੱਥੇ ਚੜ ਗਿਆ, ਇੱਥੇ ਆ, ਇੱਥੇ ਤੁਰਿਆ।
ਹੁਣ ਕਿਵੇਂ ਸੈੱਟ ਆ?
ਸੈੱਟ ਆ।
ਆ ਬਰਰ ਕਦੋਂ ਕਰਦਾ?
ਉਹ ਤਾਂ ਕਰਨਾ ਪੈਂਦਾ ਹੈ।
ਕਿਉਂ?
ਦੂਆ ਕਰਨਾ ਪੈਂਦਾ।
ਦਮ ਚੜਿਆ ਤੇਰਾ, ਮੈਨੂੰ ਤੂੰ ਦੱਸਦਾ ਨਹੀਂ।
ਹਾਂ, ਕਰ ਮਾੜਾ ਮੋਟਾ ਚੜ ਜਾਂਦਾ ਨਾ, ਚੜ ਜਾਂਦਾ ਤਾਂ ਮਾੜਾ ਮੋਟਾ।
ਅੱਛਾ।
ਹਾਂ।
ਠੀਕ ਆ। ਕੋਚ ਨੂੰ ਫੋਨ ਲਾ, ਕਿੱਥੇ ਆ?
ਫੋਨ ਲਾ ਦੇ ਤੂੰ, ਨੰਬਰ ਤੇਰੇ ਕੋਲ ਤਾਂ ਹੈਗਾ।
ਲਾਵਾਂ, ਪੁੱਛਾਂ?
ਹਾਂ, ਪੁੱਛ ਲੈ।
ਮੁੰਡੇ ਹੁਣ ਕਿੱਧਰ ਆਈ ਫਿਰਦੇ ਆ।
ਹੋਰ ਮੁੰਡੇ ਤੇਰੇ ਆਈ।
ਉਹ ਵੇਲੇ ਸਾਲੇ ਦੋ ਸਕੂਟਰ ਤੇ ਗੇੜੇ ਕੱਢੀ ਜਾਂਦੇ।
ਉਹ ਉਧਰ ਫਿਰਦੇ ਆ ਯਾਰ ਸਕੂਟਰ ਤੇ, ਐਵੇਂ ਗੇੜੇ ਕੱਢੀ ਜਾਂਦੇ ਆ।
ਕੋਚ ਨੂੰ ਫੋਨ ਲਾ ਕੇ ਤੇਰੀ ਗੱਲ ਕਰਾਉਣਾ, ਖੜ ਜਾ।
ਚੱਕਿਆ ਹੀ ਨਹੀਂ, ਚੱਕਿਆ ਹੀ ਨਹੀਂ ਫੋਨ ਉਹਨੇ। ਉਹ ਕਾਲ ਕਰ ਰਹੇ ਆ, ਜਵਾਬ ਦੇ ਰਹੇ ਆ।
ਜਵਾਬ ਨਹੀਂ ਦੇ ਰਿਹਾ ਕਹਿੰਦੇ।
ਹਾਂ, ਜਵਾਬ ਨਹੀਂ ਦੇ ਰਿਹਾ।
ਉਹ ਮਜ਼ਾਕ ਨਹੀਂ, ਜਵਾਬ।
ਜਵਾਬ ਹੀ ਕਿਆ ਭਰਾਵਾ, ਚਲਾ ਭਰਾਵਾ, ਬੰਦ ਹੋ ਗਿਆ ਇਹ।
ਓਏ ਆ ਬੰਦ ਹੋ ਗਿਆ, ਇਹਨੂੰ ਚਲਾ ਦੁਬਾਰੇ ਲਾ। ਦੁਬਾਰੇ ਲਾ।
ਚੱਕਿਆ ਨਹੀਂ।
ਨਹੀਂ।
ਦੁਬਾਰਾ ਲਾ ਲਾ ਲੈ। ਕਿਆ ਯਾਰ, ਕਿ ਮੁੰਡੇ ਤੇਰੇ ਬਾਹਰ ਭੱਜੇ ਫਿਰਦੇ।
ਚੱਕੋ ਕੋ ਨਾ ਮਰੋ ਹੁਣ।
ਉਹ ਉਹਨੂੰ ਚੱਕਾ ਜਾਏਗਾ।
ਕੱਟ ਦੇ।
ਕਿਧਰੋਂ ਕੱਟਾਂ? ਕਾਰ ਚੜਾ ਦਿਆ।
ਉਹ ਕੱਟ ਦੇ ਉਹ ਭਰਾਵਾ, ਉਹ ਚੱਕਦਾ ਨਹੀਂ, ਵਿਅਸਤ ਆ।
ਕੱਟਿਆ ਗਿਆ।
ਨਹੀਂ ਕੱਟਿਆ ਗਿਆ ਇਹ ਤਾਂ ਬੋਲੀ।
ਨਹੀਂ, ਬਾਈ ਕੱਟ ਦੂਗਾ ਆਪੇ।
ਨਹੀਂ।
ਚੱਲ ਯਾਰ, ਕੋਚ ਹੀ ਨਹੀਂ ਆਇਆ, ਫਾਇਦਾ ਹੀ ਨਹੀਂ ਹੋਇਆ ਹੁਣ ਦਾ।
ਹੋਰ ਹੀ ਆ।
ਚੱਲ ਘਰੇ ਚੱਲ ਗਏ।
ਚੱਲ।
ਹਾਂ।
ਆਪੇ ਆ ਜਾਊਗਾ। ਯਾਰ ਨੂੰ ਬੁੜੀਏ ਵੀਡੀਓ ਪਾਇਆ ਕਰਾਂਗੇ, ਵੇਖ ਲਿਆ ਕਰੋ ਭਈਆ।